ਪਹੁੰਚ ਗਏ ਭਾਈ ਫਾਰਮ ਤੇ, ਬਲੌਗ ਦੀ ਕਰਦੇ ਹਾਂ ਸ਼ੁਰੂਆਤ। ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਿਵੇਂ ਸਾਰੇ ਜਾਨਵਰ ਸੈੱਟ, ਸਾਰਿਆਂ ਦੇ ਘਰ ਪਰਿਵਾਰ ਵਧੀਆ। ਤੇ ਆਹ ਦੇਖੋ ਤਿੰਨ ਚਾਰ ਕਬੂਤਰ ਬੈਠੇ, ਆਹ ਦੇਖੋ ਆਵਾਰਾ ਕਬੂਤਰ ਬੈਠੇ ਹੈ। ਤੇ ਜੱਸੇ ਨੇ ਫੋਨ ਕਰਿਆ, ਕਹਿੰਦੇ ਬੱਤਖ ਨੇ ਆਂਡਾ ਦੇਤਾ ਹੈ। ਉਹੀ ਭੂਰੀ ਜਿਹੀ ਜਿਹੜੀ ਬਹਿੰਦੀ ਆਂਡੇ ਨੂੰ, ਉਹ ਨਹੀਂ
ਪਰ ਉਹਨੇ ਦੇ ਥੱਲੇ ਦਿੱਤਾ ਅੰਡੇ, ਤੇੜ ਆ ਗਈ ਥੋੜੀ।
ਤੇੜ ਆ ਗਈ।
ਉਹਦਾ ਫਿਰ ਤਾਂ ਡੇਰੀਆਂ ਮੂਹਰੇ ਸੁੱਟਦਾ।
ਅੱਛਾ ਚੱਲ ਕੋਈ ਨਾ, ਹੁਣ ਲਗਾਤਾਰ ਦਈਓ ਜਾਣੇ ਉਹਨੇ।
ਚੱਲ ਮੈਂ ਹੁਣ ਸਵੇਰੇ ਦੇਖਿਆ ਖੋਲਿਆ ਤਦੇ
ਹਾਂ ਜੀ, ਹੁਣ ਥੱਲੇ ਉਹਦੇ ਸਾਰੀ ਜੀ ਉਹ ਪਾ ਹੋਊਗਾ ਪਰਾਲੀ।
ਹੁਣ ਇੱਥੇ ਆ ਆ ਗੇਟ ਖੁੱਲਾ, ਇੱਧਰ ਨੂੰ ਵੜ ਜਾਂਦੇ ਆ।
ਹਾਂ, ਖੁੱਲ੍ਹਾ ਹੀ ਆ।
ਚੱਕ ਤਾਂ ਮੈਂ ਲਿਆ ਤਾ ਜਦੇ।
ਹਾਂ ਦੇਖ ਕੇ ਭਾਈ, ਦੇਖ ਕੇ ਹੁਣ
ਹੌਲੀ ਪੁੱਤ।
ਦੇਖ ਤਾਂ ਚੋਂਦਾ ਆਂਡਾ।
ਨਾ ਨਹੀਂ, ਚੋਂਦਾ ਨਹੀਂ ਹੈਗਾ।
ਨਾ, ਚੌਦਾਂ ਦਾ ਨਹੀਂ ਹੈਗਾ।
ਚੱਲ ਹਲੇ ਊਂ ਰੱਖਦੇ ਆ, ਇਕੱਠੇ ਕਰ ਲਾਂਗੇ।
ਉਹ ਤੇ
ਉਹ ਤੇੜ ਪਈ ਆਈ ਆਈ ਫਿਰ ਨੂੰ।
ਕਬੂਤਰ ਖੋਲ ਲੈ ਤੇ ਖੁੱਲੇ ਹੀ ਐ।
ਅਮਰ ਤੋਂ ਇਹ ਤਾਂ ਮੇਰੇ ਤਿੰਨ ਵਜੇ ਦੇ ਖੋਲੇ ਨੇ ਅੱਜ।
ਬਸ ਠੀਕ ਹੈ, ਨਜ਼ਾਰੇ ਲੈਣ ਦੇ।
ਦੇਖੋ ਤੇਰਾ
ਇਹ ਸਾਲਾ ਬੱਤਖ ਦਾ ਕਿ ਟਰਕੀ ਦਾ ਓਏ?
ਬੱਤਖ ਦਾ ਹੀ, ਬੱਤਖ ਦਾ।
ਵਕਤ ਦਾ
ਐਡਾ ਹੈ ਨਾ।
ਟਰਕੀ ਦਾ ਨਹੀਂ ਹੈਗਾ ਇਹ।
ਆ ਆ ਮੁਰਗੀਆਂ ਨੇ ਦੇਤੇ।
ਟਰਕੀ ਦਾ ਤਾਂ ਵੱਧ ਬੜਾ ਹੋਊਗਾ।
ਦੇਖ ਤਾਂ ਕਿੰਨਾ ਕੁ ਫਰਕ ਹੈ।
ਬਰਾਬਰ ਜੀ ਨਹੀਂ ਹੋਊਗਾ, ਬੜਾ ਹੋਊਗਾ।
ਨਹੀਂ ਨਹੀਂ ਹੈਗਾ ਫਰਕ ਆ ਬੜ
ਐਸੀ ਖੁੱਡੇ ਕਰੀਆਂ ਤੇ ਛੋਟੀਆਂ ਆਪਾਂ ਨੇ।
ਛੋਟੀ ਬੱਤਖ। ਹਾਂ
ਆ ਇੱਥੋਂ ਹੀ ਚੱਕਿਆ ਹੋਇਆ।
ਆਹੀ ਵਾਲੀ ਜੀ।
ਅੱਛਾ, ਉਹ ਖੁੱਡੇ ਜਿਹੇ ਦਾ। ਠੀਕ ਹੈ ਠੀਕ ਹੈ, ਚੱਲ ਇਹਨੂੰ ਅਲੱਗ ਰੱਖ ਦੋ, ਕੋਈ ਨਹੀਂ।
ਇਹਨੂੰ ਖਿਲਾਉਂਗੇ, ਇਹਨੂੰ ਖਿਲਾ ਦੂੰਗੇ।
ਓਏ ਚਿੱਟਾ ਹੈ। ਨਹੀਂ ਨਹੀਂ,
ਆਹ ਤੈਨੂੰ ਕਿਉਂ ਓਏ?
ਇੱਧਰ ਜਾਨਵਰਾਂ ਵੱਲ ਮਾਰ ਲਈਏ ਨਿਗਾਹ ਭਾਈ।
ਖਾਣਾ ਹੈ?
ਉਹ ਹਾਂ ਬਈ, ਕੈਸੇ ਹੋ? ਆ ਆ ਬੱਤਖ ਨੇ ਦਿੱਤਾ ਆ ਇਹਨੇ।
ਦਾਣੇ ਬਹੁਤ ਘੱਟ ਖਾਂਦੇ ਆ, ਇਹਨੇ ਨਹੀਂ ਲਿਆ।
ਹਾਂ ਉਹਨੇ ਐਨੇ ਇਹਨੇ
ਹਾਂ, ਉਹਨੇ ਲਿਆ। ਹਾਂ।
ਉਹ ਬੱਤਕਾਂ ਭਾਈ ਲੱਗ ਗਈਆਂ ਆਂਡੇ ਦੇਣ, ਕਿਉਂਕਿ ਉਹ ਬਲੈਕ ਤੇ ਬਰਾਊਨ ਤਾਂ ਮੇਲ ਨੇ, ਉਹ ਦੂਜੀਆਂ ਬਰਾਊਨ ਨੇ ਜਿਹੜੀਆਂ ਲਾਈਟ ਆ ਤੇ ਆਹ ਇਹ ਫੀਮੇਲਾਂ ਨੇ। ਉਹ ਭਾਈ ਰਾਜਹੰਸ ਕਰੇਟ 'ਚ ਨਹੀਂ ਦਿੱਤਾ ਹੈ, ਪਰਾਲੀ ਵਿਛਾ ਹੋਊ ਫਿਰ ਸਾਰੇ 'ਚ।
ਨਹੀਂ, ਥੱਲੇ ਹੀ ਪਰਾਲੀ ਵਿਛਾ ਦੂੰਗਾ।
ਪਰਾਲੀ ਬਿਠਾ ਦੇਣਾ ਮੈਂ।
ਜੱਸੇ ਲਿਆ ਫਿਰ, ਉਹ ਪਈ ਹੈਗੀ ਆਪਣੇ ਕੋਲ ਕਰੇਟ, ਕੱਢ ਦੇ ਬਾਹਰ ਹਨਾ,
ਕਰੇਟ ਬਾਹਰ ਕੱਢ ਦੇ ਉੱਪਰ।
ਦੋਨਾਂ 'ਚ ਪਾ ਦੇ ਫਿਰ ਪਰਾਲੀ, ਉਧਰਲੇ 'ਚ ਵੀ ਇੱਧਰਲੇ 'ਚ ਵੀ। ਤੇ ਉਹ ਕੱਢ ਦਿੰਨੇ, ਕਰੇਟ ਰੱਖਿਆ ਹੋਇਆ ਤਾਂ ਉਹ ਮੁਰਗੀਆਂ ਨੂੰ ਰੱਖ ਦਿੰਨੇ ਆ। ਪਰਾਲੀ ਵਿਛਾ ਦੇ ਇੱਥੋਂ ਹੋਰ ਉਧਰੋਂ ਲਿਆ ਕੇ, ਆਰਾਮ ਨਾਲ ਪਰਾਲੀ ਤੇ ਦੇਈ ਜਾਣਗੀਆਂ ਆਂਡੇ। ਸਕੀਮ ਕੰਮ ਕਰ ਗਈ ਆਪਣੀ ਮਾਮੇ, ਹਨਾ? ਅਸੀਂ ਨਾ ਸੋਚਦੇ ਤੇ ਸਾਨੂੰ ਕਿਸੇ ਨੇ ਕਿਹਾ ਤਾਂ ਕਹਿੰਦੇ ਵੀ ਇਹਨਾਂ ਨੂੰ ਅਲੱਗ-ਅਲੱਗ ਕਰੋ ਤਾਂ ਆਂਡੇ ਦੇਣ ਲੱਗਣਗੀਆਂ।
ਮੈਂ ਤੈਨੂੰ ਮੈਂ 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 ਤੈਨੂੰ ਉਦਣ ਨਹੀਂ ਤਾਂ ਕਿਹਾ, ਮੈਂ ਕਿਹਾ ਅਲੱਗ ਅਲੱਗ ਕਰੋ।
ਹਾਂ ਉਹੀ ਚੱਲ ਹੁਣ ਅਸੀਂ ਫਿਰ ਆਹ ਬੱਤਕਾਂ ਨੂੰ ਦੇਤੇ, ਆਹ ਖੁੱਡਾ ਵੀ ਆਹ ਖੁੱਡਾ ਵੀ ਬੱਤਕਾਂ ਨੂੰ। ਬਾਕੀ ਸਾਰਾ ਸੈਟਅਪ ਅੰਦਰੇ ਬਣਾ ਲਿਆ, ਕਿਉਂਕਿ ਚੱਲ ਮਾਮੇ ਉਹਨਾਂ ਨੇ ਉਰੇ ਪੈਣਾ ਹੁੰਦਾ ਰਾਤ ਨੂੰ, ਨਾਲੇ ਇਹਨਾਂ ਨੂੰ ਠੀਕ ਆ ਪੱਖਾ ਪੁੱਖਾ ਲੱਗਦਾ ਹੋ ਗਿਆ, ਨਾਲੇ ਕਬੂਤਰ ਆਪਣੇ ਅੰਦਰ ਹੋ ਗਏ। ਓਕੇ ਆ। ਹਾਂ ਬਈ ਕੈਛੇ ਹੋ? ਆਹ ਦੇਖੋ ਕਿੱਥੇ ਚੜ ਚੜ ਬਹਿੰਦੇ ਨੇ ਸਾਲੇ।
ਠੀਕ ਹੈ, ਠੀਕ ਹੈ, ਓਕੇ ਰਿਪੋਰਟਾਂ ਨੇ।
ਦਾਣੇ ਖਾਣੀਆਂ ਘੱਟ ਖਾਣੀਆਂ ਹੁਣ ਮੁਰਗੀਆਂ ਵੀ ਥੋੜੇ।
ਮਾਮੇ ਗਰਮੀ ਬਹੁਤ ਹੈ। ਉਹ ਨਹੀਂ ਪਾਈ ਅੱਜ ਰੋਟੀਆਂ?
ਰੋਟੀਆਂ ਲੈ ਆਏ ਨਹੀਂ ਕੋਈ।
ਰੋਟੀਆਂ ਹੁਣ ਮੈਂ ਲੈ ਕੇ ਆਉਣਾ।
ਆਹੋ, ਫਿਰ ਪਾ ਦਾਂਗੇ ਸ਼ਾਮ ਨੂੰ।
ਵਿਛਾ ਦੇ, ਵਿਛਾ ਦੇ। ਇੱਕ ਗੱਦਾ ਜਾਂ ਉਧਰਲੇ ਚ ਵਿਛਾ ਦੀਆਂ ਨਾ, ਅੱਧਾ ਕੇ ਵਿਛਾਈ ਜੱਸੇ ਇਹ ਚੋਂ, ਇਹਦਾ ਬਹੁਤ ਫੁੱਲ ਜਾਣਾ ਸਾਲਾ।
ਸ਼ਾਮ ਨੂੰ ਪਾ ਦਾਂਗੇ। ਅੱਧਾ ਆਜੂ ਬਣਾ ਦੇ, ਅੱਧਾ ਭਰਾ ਬਣਾ ਦੇ।
ਹਾਂ, ਅੱਧਾ ਪਰੇ ਵਿਛਾ ਦਾਂਗੇ। ਫਿਰਦੇ ਆ ਨਜ਼ਾਰੇ ਲੰਦੇ। ਹੁਣ ਪਹੁੰਚ ਗਏ ਘਰੇ ਬਾਈ। ਮੀਂਹ ਦੇਖੋ, ਮੀਂਹ ਬੱਦਲ ਐਨ ਪੂਰਾ ਗੰਦ ਮਿਚ ਗਿਆ। ਫਸਲਾਂ ਨਾ ਖਰਾਬ ਹੋਣ, ਪਹਿਲਾਂ ਹੀ ਹਟ ਜਵੇ, ਕਿਉਂਕਿ ਫਸਲਾਂ ਵੱਢਣ ਨੂੰ ਨੇ ਮੀਂਹ ਨੇ ਹੋਰੇ ਗੰਦ ਪਾਤਾ। ਨੂਰੀ ਓਏ ਖੜ, ਕੀ ਕਰਦੀ ਆ? ਤੇ ਸਫਾਈ ਕਰ ਰਹੇ ਆ ਘੋੜੀਆਂ ਵਾਲੀ। ਹਾਂ ਭਾਈ ਚੰਨੋ ਛੋਟੀ ਕਿੱਥੇ ਗਈ? ਆਓ ਆ ਗਈ। ਐਂਬਰ, ਉਹ ਐਂਬਰ ਠੀਕ ਹੈ। ਹੈ ਹਾਂ ਹਾਂ, ਹੁਣ ਤਾਂ ਸੈੱਟ ਹੈ। ਹੁਣ ਤਾਂ ਨਹੀਂ ਹੈਗੀ ਮੂੰਹ ਮਾਰਨੇ ਘਟ ਗਈ। ਉਹ ਤਾਂ ਫਿਰ ਇਹਦੇ ਬਸ਼ੇਰੀ ਕਰਕੇ ਹੀ ਕਰਦੀ ਦੀ। ਤੇ ਇਧਰਲੇ ਕਬੂਤਰਾਂ ਨੂੰ ਵੀ ਪਾਤਾ ਬਈ ਦਾਣਾ ਪਾਣੀ। ਆ ਚੱਕੋ, ਓਕੇ। ਬਸ ਬੱਚੇ ਅੱਜ ਕੱਲ੍ਹ ਚ ਨਿਕਲਣੇ ਵਾਲੇ ਆ ਇਹਨਾਂ ਦੇ। ਇਹਨੂੰ ਵੀ ਕਰ ਦਿੰਦੇ ਆ ਬੰਦ। ਆ ਨਿਕਲ ਹੀ ਨਹੀਂ ਹੈਗੇ ਇੱਧਰ, ਹੁਣ ਨਿਕਲੇ ਆ ਸਾਲੇ। ਦਾਣਾ ਪਾਣੀ ਪਾਤਾ ਇਹਨਾਂ ਨੂੰ, ਪਰ ਪਾਣੀ ਤਾਂ ਵੜ ਗਿਆ ਵਿੱਚ ਜਾਲ 'ਚ। ਫਿਰ ਉਹ ਪਾਉਣੇ ਪਏ ਸੁੱਕੀ ਜਗ੍ਹਾ ਦਾਣੇ, ਕੁਛ ਆਹ ਪਾਤੇ। ਚਲੋ ਖਾਣਗੇ ਪੀਣਗੇ। ਤੇ ਕਬੂਤਰ ਉੜਦੇ ਹੀ ਆ। ਦੇਖੋ ਆ ਆ ਉੜਦਾ ਇੱਕ, ਇੱਕ ਆ ਉੜਦਾ, ਇੱਕ ਅੱਧਾ ਹੋਰ ਉੜਦਾ ਹੁਣ। ਬਾਈ ਮੀਂਹ ਆ ਗਿਆ ਬਹੁਤ ਆ ਰਿਹਾ ਹੁਣ। ਤੇ ਆ ਮਿੱਟੀ ਮੰਗਾ ਲਈ ਸੀ ਇੱਥੇ ਪਾਉਣ ਨੂੰ, ਇਹ ਵੀ ਅੱਧ ਵਿਚਾਲੇ ਰਹਿ ਗਿਆ ਕੰਮ। ਖੜ ਜੋ, ਮੈਂ ਸਕੂਟਰੀ ਉੱਥੇ ਲਾ ਦਾਂ। ਫੱਟੇ ਨੂੰ ਕਰਤਾ ਰੰਗ। ਮਾਮੇ ਜਾਨਵਰ ਕਰਤੇ ਅੰਦਰ ਕਰ ਦਈਏ, ਮੌਸਮ ਬਹੁਤ ਗੜਬੜ ਹੋ ਗਿਆ। ਕਾਹਦੇ ਦੇਖਣਾ?
ਦੇਖਣਾ ਮੈਂ ਪਾ ਦੇ ਪੰਡਾ ਉਹ।
ਅੱਛਾ ਪੰਡਾ ਪਾਉਂਦਾ। ਤੇ ਆਹ ਬਾਹ ਲਿਆ ਤਾਂ ਬਾਈ, ਅਸੀਂ ਕਿਹਾ ਵੀ ਚੱਲ ਥੋੜੀ ਬਹੁਤੀ ਮਿੱਟੀ ਹੈ ਜੋ ਖਿੱਚ ਕੇ ਪਾ ਲਾਂਗੇ, ਪਰ ਗੜਬੜ ਬਹੁਤ ਹੋ ਗਈ ਮੀਂਹ ਦੀ ਜ਼ਿਆਦਾ। ਦੇਖੋ ਤਾਂ ਉਹ ਮੀਂਹ 'ਚ ਹਲੇ ਉੱਡਦੇ ਫਿਰਦੇ ਆ ਕਬੂਤਰ। ਉਹ ਫਿਰਦਾ ਇੱਕ, ਇੱਕ ਆ ਕੋਠੀ ਤੇ ਬੈਠਾ, ਉਹ ਦੂਜੀ ਤੇ ਜੇ ਸ਼ਾਇਦ ਇਹ ਦਿਖੇ ਇੱਥੋਂ, ਪਰ ਕਿੱਧਰ ਗਈ ਕੋਠੀ? ਇਹ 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 ਆਹ ਦੇਖੋ, ਆਹ ਦੇਖੋ, ਇੱਕ ਆ ਆ ਗਿਆ, ਇੱਕ ਆਹ ਫਿਰਦਾ। ਮੀਂਹ ਬਾਈ ਵੱਧ ਗਿਆ ਜ਼ਿਆਦਾ, ਤੇ ਮੈਂ ਜਾਨਵਰਾਂ ਵੱਲ ਨਿਗਾਹ ਮਾਰ ਲਵਾਂ, ਕਿਉਂਕਿ ਕੰਮ ਗੜਬੜ ਹੋ ਜਾਊਗਾ ਨਹੀਂ ਤਾਂ।
ਆ ਗਏ ਆ ਗਏ ਜਾਨਵਰ ਤਾਂ ਅੰਦਰ। ਉਹ ਅੰਦਰ ਆ ਜਾਓ ਸਾਲਿਓ। ਇੱਕ ਦੋ ਕੇ ਅੰਦਰ ਆਏ ਹੋਏ ਨੇ। ਟਰਕੀ ਤਾਂ ਚੱਲ ਆ ਗਏ, ਕੁਛ ਕੁ ਮੁਰਗੀਆਂ ਆ ਗਈਆਂ, ਕਬੂਤਰ ਦਾ ਬੰਦ ਕਰਤੇ। ਆ ਇੱਧਰ ਦੇਖ ਲਓ ਕਿਵੇਂ ਫਿਰਦੇ ਨੇ। ਲੈ ਲੈ, ਕੋਈ ਨਾ ਕੋਈ ਨਾ, ਕਰੋ ਕਰੋ ਜੋ ਕਰਨਾ ਕਰੋ ਤੁਸੀਂ। ਹਾਂ ਆਇਓ, ਆਓ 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 ਆਓ, ਆਜੋ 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 ਆਜੋ। ਤੇ ਬਈ ਮੁਰਗੀਆਂ ਵੀ ਲੱਗ ਗਈਆਂ ਤਕਰੀਬਨ ਸਾਰੀਆਂ ਹੀ ਆਂਡੇ ਦੇਣ, ਤੇ ਆ ਬੱਤਕਾਂ ਦੇ ਨੇ। ਮਾਮੇ ਇਧਰ ਬਾਛੜ ਆਉਂਦੀ ਆ ਯਾਰ ਆਂਡਿਆਂ ਨੂੰ। ਕਿੱਧਰ ਰੱਖੇਗਾ? ਹਾਂ ਟੋਕਰੀ ਲਿਆ, ਟੋਕਰੀ 'ਚ ਰੱਖ ਲੈਨੇ ਆ। ਹੈਂ ਹਾਂ ਇੱਥੇ ਰੱਖ ਦੇਣਾ ਟੋਕਰੀ। ਇਹ 'ਚ ਟੋਕਰੀ 'ਚ ਉਹ ਪਾ ਲਾ ਮਾੜੀ ਜਿਹੀ ਪਰਾਲੀ ਮਾਮੇ, ਆਹੀ ਖਾਨੇ 'ਚ ਪਾ ਲਾ। ਇਹ 'ਚ ਹਲੇ ਬੰਦ ਨਹੀਂ ਕਰਦੇ ਕੁਛ ਆਪਾਂ।
ਇਹ ਤਾਂ ਹੁੰਦੇ ਆ ਬੰਦ।
ਕੋਈ ਨਾ ਥੋੜੀ ਜਿਹੀ ਰੱਖ ਲਾ ਬਸ ਫੁੱਟਣ ਤੋਂ। ਚੱਲ ਆਂਡੇ ਬਈ ਮੈਂ ਇਹ 'ਚ ਪਾ ਦਾਂ। ਇੱਧਰ ਹੋਵਾਂ, ਆਜੋ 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 ਆਜੋ। ਆਹ ਚਾਰ ਨੇ ਤਾਂ ਉਹ ਖੁੱਡੇ 'ਚ ਜਾਣਾ ਹੈ ਨਾ। ਇਹ ਹੁਣ ਆਪ ਚਲੇ ਜਾਣੀ ਹੈ ਖੁੱਡੇ 'ਚ। ਹੈਂ ਆ ਵੀ ਖੋਲ ਦੇ, ਖੜ ਜਾ, ਆਪੇ ਵੜ ਜਾਣ। ਚਲੋ ਚਲੋ ਖੁੱਡੇ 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 ਖੁੱਡੇ। ਦਾਣੇ ਦੂਣੇ ਤਾਂ ਨਹੀਂ ਭਾਲਦੀਆਂ। ਆ ਦੇਖਿਆ ਕਰਦੇ। ਚਲੋ ਚਲੋ ਭਾਈ, ਫਿਰਨਗੀਆਂ ਮੈਨੂੰ ਲੱਗਦਾ ਫਿਰਨਗੀਆਂ ਮਾਮੇ ਮੂੰਹ ਮੀਂਹ 'ਚ ਇਹ ਫਿਰਨਗੇ ਮੀਂਹ 'ਚ ਹਾਲੇ। ਆਹ ਦੇਖ ਕਿਹੜੇ ਖੁੱਡੇ 'ਚ ਵੜਦੇ ਆ ਲੈ ਸਾਲੇ ਬਾਜੇ ਜਾ ਕੇ। ਚਲੋ ਇੱਥੇ ਇਕੱਠੇ ਹੋ ਜਾਣਗੇ ਸਾਰੇ। ਪਾ ਦੇ ਪਾ ਦੇ ਥੋੜਾ ਚੁੱਕ ਕੇ ਵੜ ਜਾਣਗੇ ਅੰਦਰ, ਕੋਈ ਨਹੀਂ। ਸਾਰੀ ਪਾ ਦੇ ਪਾ ਦੇ ਪਾ ਦੇ ਸਾਰੀ ਪਾ ਦੇ। ਖਾ ਲਓ ਵੀ, ਖਾ ਲਓ ਖਾ ਲਓ। ਇਹ ਚਲੋ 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 ਚਲੋ। ਉਹ ਵੀ ਗਈਆਂ ਬਾਈ, ਬੱਤਕਾਂ ਸਾਰੀਆਂ ਬੰਦ ਹੋ ਗਈਆਂ। ਆ ਵੀ ਅੰਦਰ ਆ ਗਏ, ਬਸ ਇਹਨਾਂ ਨੂੰ ਬ੍ਰਹਮਾ ਨੂੰ ਉੱਧਰ ਬਾੜ ਦੇਣਾ ਆਪਾਂ। ਓਹੋ ਉਹ ਤੇਰੀ ਆਏ ਨਾ ਕਰ ਭਾਈ। ਮੁਰਗੀਆਂ ਅੱਧਾ ਕੁ ਤਾਂ ਆ ਗਈਆਂ। ਚੱਲ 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 ਚੱਲ, ਬਾਕੀ ਲਿਆਉਣਾ ਮੈਂ ਇੱਧਰ ਨੂੰ ਘੇਰ ਕੇ। ਓਕੇ ਆ ਭਾਈ, ਸਾਰੇ ਜਾਨਵਰ ਲਾ ਤੇ ਟਿਕਾਣੇ ਐਨ।
ਨਾਲੇ ਕਹਿੰਦੇ ਨਾਲੇ ਕਹਿੰਦੇ ਕਿ
ਮੀਂਹ ਹੈ, ਮੀਂਹ ਬਹੁਤ ਤੇਜ਼ ਆ ਗਿਆ। ਲੈ ਮੀਂਹ ਦਾ ਨਹੀਂ ਬਾਈ ਕੁਛ ਪਤਾ, ਦੇਖੋ ਕਿਵੇਂ ਪੈ ਰਿਹਾ। ਉਹ ਟਿਕ ਜੋ ਟਿਕ ਜੋ, ਸਾਲੇ ਇੱਕ ਦੂਏ ਨਾਲ ਲੜੀ ਜਾਂਦੇ ਆ। ਤੇ ਮੈਂ ਕਹਿੰਦਾ ਬਾਈ ਕਮੈਂਟ ਬੋਲ ਦਵਾਂ ਮੈਂ।
ਨਲਾਇਕ YouTuber Jassa user, nice, thank you ਵੀਰੇ। Surinder Bhardwaj, nice pic, thank you ਵੀਰੇ। ਅਰਪਨ ਟਵਾਣਾ, ਨਾਈਸ, thank you ਵੀਰੇ। ਬੇਅੰਤ ਕਲੇਰ ਵੀਰਾ, ਰਾਜਾ ਲਵਾਣਾ, ਸਵਰਾਜ ਮਾਹੀ, thank you by. Arpan Tiwana, Amrit Dhillon, okay ਆ ਜਮਾ ਬਾਈ। ਜਿਹੜੇ ਫੈਂਟੇਲ ਲਿਆਂਦੇ ਆ ਬਾਈ ਨਿਊ, ਉਹ ਤਾਂ ਦਿਖਾ ਦਿਓ। ਹਾਂਜੀ ਹਾਂ, ਦੇਖ ਲਓ ਵੀਰੇ, ਮੈਂ ਬਲੌਗ ਤੁਹਾਨੂੰ ਦੱਸਿਆ ਸੀ ਨਾ, ਉਹ ਬਲੌਗ ਤਿੰਨ ਚਾਰ ਦਿਨ ਜਿਹੜੇ ਆਏ ਨਹੀਂ, ਉਹ ਜਮਾ ਪਏ ਸੀ ਉੱਕਣੇ, ਫਿਰ ਮੈਂ ਹੁਣ ਪਾਈ ਜਾਂਦਾ ਰੈਗੂਲਰ। ਹਰਮਨਪ੍ਰੀਤ ਬਾਈ, ਕਬੂਤਰਾਂ ਲਈ ਠੰਡੇ ਪਾਣੀ ਦੀ ਸਪੈਸ਼ਲ ਵੀਡੀਓ ਬਣਾ ਦਿਓ। ਜਰੂਰ ਵੀਰੇ। ਕਰਨ ਵੀਰ ਜੀ, ਅਗਲੀ ਵੀਡੀਓ ਕਬੂਤਰ ਤੇ ਬਣਾਇਓ। ਠੀਕ ਹੈ, ਠੀਕ ਹੈ ਵੀਰੇ। ਬਿਸ਼ੂ ਸ਼ਰਮਾ ਵੀਰੇ, ਪਾਣੀ ਵਾਲਾ ਪੋਟ ਵੱਡਾ ਕਰ ਲਾ ਵੀਰੇ। ਹਾਂਜੀ, ਹੌਲੀ ਹੌਲੀ ਕਰਾਂਗੇ ਆਪਾਂ ਸੈਟਿੰਗ, ਕਣਕ ਤੋਂ ਬਾਅਦ ਕਰਾਂਗੇ ਹੁਣ। ਗੁਰਵੀਰ ਸਿੰਘ, ਜਰਮਨ ਸ਼ੇਫਰਡ ਲੈ ਕੇ ਆਓ ਬਾਈ। ਠੀਕ ਹੈ ਵੀਰੇ, ਠੀਕ ਹੈ ਜੀ, ਜਰੂਰ। ਅਰਮਾਨ ਗਿੱਲ ਵੀਰੇ, ਕਬੂਤਰ ਨੀ ਅਡਾਉਣੇ ਤੁਸੀਂ? ਅਡਾਉਣੇ ਆ ਵੀਰੇ, ਪੰਜ ਚਾਰ ਦਿਨ ਚ ਅਡਾਉਣ ਲੱਗ ਜਾਣਾ, ਹਲੇ ਬਾਜ ਬਹੁਤ ਪੈਂਦਾ ਵੀਰੇ ਸਾਡੇ। ਕਰਨ ਜੋਹਲ ਸੈਣੀ, ਲਵਦੀਪ, ਕਰਨ ਜੋਹਲ, ਧੰਨਵਾਦ ਵੀਰੇ ਇੰਨੇ ਕਮੈਂਟ ਕਰਨ ਲਈ। ਤੇ ਫੈਂਟੇਲ ਤਾਂ ਦੇਖ ਲਓ ਵੀਰੇ, ਬਾਕੀ ਮੈਂ ਦਿਖਾ ਤੇ ਵੀਡੀਓ 'ਚ ਨਾ ਆ ਤੇ ਬਈ ਜਿੰਦੇ ਜੁੰਦੇ। ਆ ਜਾ ਹੁਣ, ਇੱਥੇ ਕਦ ਖੜ ਗਿਆ ਕਾ ਜੇਸੀਬੀ ਮਗਾਵਾਂ? ਤੇ ਮੀਂਹ ਤਾਂ ਬਾਈ ਹਲੇ ਗੰਦ ਪਾਊਗਾ। ਆਪਾਂ ਚੱਲਦੇ ਹਾਂ ਘਰ ਨੂੰ, ਮਿਲਦੇ ਹਾਂ ਅਗਲੇ ਵਲੌਗ 'ਚ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਜ਼ੋਰ ਬਹੁਤ ਲਗਾ ਹੁੰਦਾ ਲੱਗਦਾ, ਠੀਕ ਹੈ। ਜਾਨਵਰ ਲਿਆਉਣੇ ਪੈਂਦੇ ਨੇ ਵੀਡੀਓ ਬਣਾਉਣ ਲਈ, ਠੀਕ ਹੈ। ਮਿਲਦੇ ਹਾਂ ਅਗਲੀ ਵੀਡੀਓ 'ਚ, ਤੇ ਵਲੌਗ ਨੂੰ ਸ਼ੇਅਰ ਜ਼ਰੂਰ ਕਰ ਦਿਓ।